ਛੁੱਟੀਆਂ ਕਿੰਨੀਆਂ ਤੈਨੂੰ?
ਉਹ ਤਾਂ ਅਸੀਂ ਉੱਥੇ ਲੱਗਣਾ।
ਕਿੱਥੇ ਲੱਗਣਾ?
ਕੁੱਦੂ ਵਾਲੇ।
ਕੁੱਦੂ ਵਾਲੇ ਲੱਗਣਾ? ਹਾਂ। ਛੁੱਟੀਆਂ ਕਿੰਨੀਆਂ?
ਉੱਥੇ ਤਾਂ ਕਦੀ ਵਾਰੀ ਹੋ ਜਾਂਦੀਆਂ ਵਾਧੂ।
ਉੱਥੇ ਤਾਂ ਵਾਧੂ ਹੋ ਜਾਣਗੀਆਂ, ਛੁੱਟੀਆਂ ਦੀ ਲੋੜ ਹੀ ਵਾਧੂ ਹੁੰਦੀ ਹੈ ਨਾ। ਹੈਂ? ਇੱਥੇ ਨਹੀਂ ਹੁੰਦੀਆਂ?
ਇੱਥੇ ਨਹੀਂ ਹੁੰਦੀਆਂ।
ਕਿਉਂ?
ਇੱਥੇ ਜਦ ਪੇਪਰ ਹੁੰਦੇ ਆ ਬਸ ਇੱਕ ਛੁੱਟੀ, ਇੱਕ ਛੁੱਟੀ।
ਅੱਛਾ, ਉੱਥੇ ਛੁੱਟੀਆਂ, ਆਪਾਂ ਉੱਥੇ ਲੱਗਣਾ ਜਿੱਥੇ ਛੁੱਟੀਆਂ ਜ਼ਿਆਦੀਆਂ ਹੋਣ। ਹੈਂ?
ਉਹ ਕੁੱਤਾ ਵਿੱਚੇ ਵੜਦਾ ਪਿਆ ਉਹਨਾਂ ਦੇ।
ਗੱਲ ਤਾਂ ਸੁਣ, ਜਿੱਥੇ ਛੁੱਟੀਆਂ ਵੱਧ ਹੁੰਦੀਆਂ ਉੱਥੇ ਲੱਗਣਾ। ਹੈਂ? ਮੌਜਾਂ ਬੜੀਆਂ ਕਿ ਨਹੀਂ ਛੁੱਟੀਆਂ ਹੋਈਆਂ? ਹੈ ਨਾ? ਹੈਂ? ਮੌਜਾਂ ਬੜੀਆਂ?
ਵਧੀਆ।
ਹੈਂ?
ਕੁੱਤਾ।
ਗੱਲ ਦੱਸਦਾ ਨਹੀਂ। ਕੁੱਟ ਪੈਂਦੀ ਸਕੂਲੇ 'ਚ?
ਨਹੀਂ ਪੈਂਦੀ।
ਨਹੀਂ ਪੈਂਦੀ। ਪੜ੍ਹਾਈ ਕਿਵੇਂ ਆਪਣੀ?
ਉਹ ਗਿਆ ਕੁੱਤਾ।
ਤੈਨੂੰ ਮੈਂ ਜਿਹੜੀ ਗੱਲ ਪੁੱਛਣਾ, ਐਡਾ ਸ਼ੈਤਾਨ, ਉਹ ਗੱਲ ਨਹੀਂ ਦੱਸਣੀ ਜਿਹੜੀ ਮੈਂ। ਪੜ੍ਹਾਈ ਦੱਸ ਕਿਵੇਂ ਤੂੰ? ਦੂਜੀਆਂ ਗੱਲਾਂ, ਦੂਜੀਆਂ ਗੱਲਾਂ ਹੀ ਲਾਉਂਦਾ ਮੈਨੂੰ ਲਾਰਾ। ਪੜ੍ਹਾਈ ਦੱਸ ਕਿਵੇਂ? ਪੜ੍ਹਾਈ ਦੱਸ ਕਿਵੇਂ? ਹਾਂ? ਉਹ ਤਾਇਆ ਤੇਰਾ ਕਹਿੰਦਾ ਹੁੰਦਾ ਪੜ੍ਹਾਈ ਇਹਦੀ ਜ਼ੀਰੋ ਹੀ।
ਤਾਜ ਨੂੰ ਪਿੱਛੇ ਛੱਡ ਕੇ ਵੇਖ ਲੈ, ਸਕੂਲ ਹੀ ਆ, ਤਾਜ ਸਕੂਲ ਜਾਣ ਲੱਗ ਪਿਆ।
ਦੱਸ, ਉਹ ਵੇਖ ਲੈ, ਦੱਸ।
ਸਾਡੀ ਐਡਮਿਸ਼ਨ ਕਰਾਉਣੀ।
ਹੈਂ?
ਇਹ ਪਿੱਛੇ ਰਹਿ ਗਿਆ ਹੁਣ।
ਪਿੱਛੇ ਰਹਿ ਗਿਆ। ਪੜ੍ਹਾਈ ਇਹਦੀ ਜ਼ੀਰੋ ਹੋਇਆ ਕਿ ਮੈਂ ਨਾ ਦੱਸ ਤੇ ਆਂਦਾ ਕੁੱਤਾ ਫੜ ਕੇ ਬੰਦਾ ਲੈ ਜਾਂਦਾ।
ਇੱਕ ਇੱਕ ਦਿਨ ਚ ਦੋ ਦੋ ਕਲਾਸਾਂ ਕਰਨੀਆਂ ਉਹਨੇ, ਅੱਗੇ ਲੱਗ ਜਾਣਾ।
ਇਹਦੇ ਨਾਲ?
ਇਹਦੇ ਨਾਲ।
ਦੋ ਦੋ ਕਲਾਸਾਂ ਕਰਨੀਆਂ।
ਹਾਂ।
ਇਹਨੇ ਦੱਸ।
ਇਹ ਸੁੱਤਾ ਹੀ ਹੁਣ ਉੱਠਿਆ ਤੇ ਇਹਨੇ ਕਲਾਸ ਕੀ ਕਰਨੀ?
ਦੱਸ ਹੁਣ ਕਿਉਂ ਹੈ ਤੇਰੇ ਨਾਲ?
ਸਾਡੀ ਕੱਲ ਐਡਮਿਸ਼ਨ ਅੱਜ ਕਰਾਉਣੀ ਹੈ।
ਨਹੀਂ ਤਾਜ, ਮੇਰੀ ਗੱਲ ਸੁਣ, ਤਾਜ ਤੇਰੇ ਨਾਲੋਂ ਅੱਗੇ ਲੱਗ ਜਾਣਾ ਤੇ ਫਿਰ ਇਹ ਕੀ ਗੱਲ ਬਣੀ ਹੁਣ? ਇਹ ਕੀ ਗੱਲ ਬਣੀ?
ਇਹ ਤਾਜ ਤਾਂ ਮੈਂ ਅੱਗੇ ਆ।
ਤਾਇਆ ਤੇਰਾ ਇਹਨੂੰ ਆਉਂਦਾ ਹੀ ਕੁਛ ਨਹੀਂ ਆਉਂਦਾ, ਇਹਨੂੰ ਆਉਂਦਾ ਹੀ ਕੁਛ ਨਹੀਂ ਗਾ।
ਤਾਜ ਤਾਂ ਮੈਂ ਅੱਗੇ ਆ।
ਨਹੀਂ, ਤਾਇਆ ਤੇਰਾ ਦਾ ਬੋਲਦਾ, ਇਹਨੂੰ ਪੜ੍ਹਨਾ ਹੀ ਨਹੀਂ ਆਉਂਦਾ।
ਮੈਂ ਤਾਜ ਤੋਂ ਅੱਗੇ ਆ।
ਤੂੰ ਤਾਜ ਤੋਂ ਤਾਂ ਅੱਗੇ ਆ, ਪਰ ਉਹਨੇ ਦੋ ਦੋ ਆਂਦਾ, ਉਹਨੇ ਦੋ ਦੋ ਜਮਾਤਾਂ ਕਰਨੀਆਂ ਨੇ ਇੱਕ ਦਿਨ ਦੇ ਵਿੱਚ, ਉਹਨੇ ਦੋ ਦੋ ਕਰਨੀਆਂ ਨੇ। ਇੱਕ ਦਿਨ ਚ ਉਹਨੇ ਦੋ ਦੋ ਜਮਾਤਾਂ ਕਰਨੀਆਂ ਨੇ।
ਤੂੰ ਦੇ ਇਧਰ ਨਾ ਉਧਰ।
ਕਿ ਕਿਤੇ ਤੇਰੇ ਡੈਡੀ ਵਾਂਗੂ ਤੂੰ ਵੀ ਆਖੇ ਵੀ ਨਹੀਂ, ਮੈਂ ਪਾਸ ਤਾਂ ਹੋ ਗਿਆ, ਤੂੰ ਰਿਕਵਾਇਰਮੈਂਟ ਹੈ ਨਹੀਂ। ਡੈਡੀ ਤੈਨੂੰ ਪੁੱਛੇ ਕਦੇ?
ਯਾਰ।
ਗੱਲ ਤਾਂ ਸੁਣ, ਡੈਡੀ ਤੈਨੂੰ ਪੁੱਛੇ ਕਦੇ? ਕਿਉਂ?
ਮੀਤੂ ਦੇ ਨੰਬਰ ਕਟੀਚੇ ਆ।
ਕਿੰਨੇ ਕਟੀਚੇ?
ਮੀਤੂ ਦੇ।
ਕਿੰਨੇ?
ਮੈਨੂੰ ਕੀ ਹੁਣ ਪਤਾ ਕਿੰਨੇ ਕਟੀਚੇ। ਮੈਂ ਉਹਨੇ ਸਹੀ ਲਾਏ ਸੀ ਤੇ ਪ੍ਰਿੰਸੀਪਲ ਮੈਮ ਨੇ ਕੱਟ ਲਾ ਦਿੱਤੇ।
ਜਿਹੜੀ ਗੱਲ ਤੇ ਮੈਂ ਲਿਆਉਣਾ, ਉਸ ਗੱਲ ਤੇ ਨਹੀਂ ਆਉਂਦਾ। ਯਾਰ ਬੜੀ ਭੈੜੀ ਚੀਜ਼, ਬੜੇ ਜਵਾਕ ਤੇਜ਼ ਨੇ। ਜਿਹੜੀ ਗੱਲ ਤੇ